ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ Fateh TV ਤੇ ਮੈਂ ਤਵਲੀਨ ਕੌਰ ਸਰਗਰਮੀਆਂ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਇੱਕ ਵਾਰ ਫੇਰ ਤੋਂ ਅਸੀਂ ਤੁਹਾਡੇ ਸਾਹਮਣੇ ਹਾਜ਼ਰ ਹੋ ਗਏ ਹਾਂ ਪੰਜਾਬ ਦੀਆਂ ਮੁੱਖ ਗਤੀਵਿਧੀਆਂ ਲੈ ਕੇ। 350 ਸਾਲਾ ਸ਼ਹੀਦੀ ਨਗਰ ਕੀਰਤਨ, ਜਿਸ ਦੀ ਆਰੰਭਤਾ ਅਸਾਮ ਤੋਂ ਹੋਈ ਸੀ, ਉਹ ਹੁਣ ਹਰਿਆਣਾ ਵਿਖੇ ਪਹੁੰਚਿਆ ਤੇ ਹਰਿਆਣਾ ਦੀ ਸੰਗਤਾਂ ਦੇ ਵੱਲੋਂ ਸਵਾਗਤ ਵੀ ਕੀਤਾ ਗਿਆ। ਤੇ ਇਸੇ ਮੌਕੇ ਸੰਤ ਬਾਬਾ ਹਾਕਮ ਸਿੰਘ ਜੀ ਦੇ ਵੱਲੋਂ ਆਪਣੇ ਵਿਚਾਰ ਵੀ ਸਾਂਝੇ ਕੀਤੇ ਗਏ। ਆਓ ਸੁਣਦੇ ਹਾਂ ਉਹਨਾਂ ਵੱਲੋਂ ਕੀ ਕਿਹਾ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਸਤਿਗੁਰੂ ਸੱਚੇ ਪਾਤਸ਼ਾਹ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸਰਪ੍ਰਸਤੀ ਹੇਠ ਧੂਬਰੀ ਸਾਹਿਬ ਤੋਂ ਨਗਰ ਕੀਰਤਨ ਸ਼ਤਾਬਦੀ ਨੂੰ ਸਮਰਪਿਤ ਸ਼ਹੀਦੀ ਸ਼ਤਾਬਦੀ ਨੂੰ ਚਾਲੇ ਪਏ ਸਨ। ਅੱਜ ਸੋ ਸੰਗਤਾਂ ਦੇ ਵਿੱਚ ਬੜਾ ਉਤਸ਼ਾਹ ਹੈ, ਬਹੁਤ ਹੀ ਖੁਸ਼ੀ ਹੈ। ਬੜੀ ਸ਼ਰਧਾ ਤੇ ਭਾਵਨਾ ਨਾਲ ਲੰਬੇ ਸਮੇਂ ਤੋਂ ਸੰਗਤਾਂ ਸਤਿਗੁਰਾਂ ਦੇ ਦਰਸ਼ਨਾਂ ਦੀ ਉਡੀਕ ਕਰ ਰਹੀਆਂ। ਸੋ ਅੱਜ ਇੱਥੇ ਅਸੀਂ ਵੀ ਬਾਬਾ ਗਾਂਧਾ ਸਿੰਘ ਐਜੂਕੇਸ਼ਨ ਟਰਸਟ ਵੱਲੋਂ, ਬਾਬਾ ਗਾਂਧਾ ਸਿੰਘ ਬੀਜੀਐਸ ਪਰਿਵਾਰ ਵੱਲੋਂ, ਸਮੁੱਚੇ ਹੀ ਸਾਰੇ ਸਟਾਫ ਵੱਲੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਨਤਮਸਤਕ ਹੋਣ ਲਈ ਸਾਡੇ ਸਾਰਾ ਹੀ ਪਰਿਵਾਰ ਅਤੇ ਬਰਨਾਲੇ ਸ਼ਹਿਰ ਦੀਆਂ ਬੜੀਆਂ ਮਹਾਨ ਸ਼ਖਸੀਅਤਾਂ, ਸਾਰੀਆਂ ਹੀ ਸੰਗਤਾਂ ਸੰਗਤੀ ਰੂਪ ਦੇ ਵਿੱਚ ਮਹਾਰਾਜ ਦੇ ਦਰਸ਼ਨ ਕਰਨ ਲਈ, ਸ਼ਰਧਾ ਸਤਿਕਾਰ ਭੇਟ ਕਰਨ ਲਈ ਇੱਥੇ ਸਾਰੀਆਂ ਪੁੱਜੀਆਂ ਨੇ। ਸੋ ਬਹੁਤ ਹੀ ਖੁਸ਼ੀ ਹੈ, ਸਤਿਗੁਰੂ ਸਾਡੇ ਤੇ ਕਿਰਪਾ ਕਰਨ। ਅਸੀਂ ਸਤਿਗੁਰੂ ਦੇ ਦੱਸੇ ਜਿਹੜੇ ਸਾਨੂੰ ਉਹਨਾਂ ਦੇ ਉਪਦੇਸ਼ ਨੇ, ਉਹਨਾਂ ਮੁਤਾਬਕ ਅਸੀਂ ਸਤਿਗੁਰੂ ਦੇ ਉਪਦੇਸ਼ਾਂ ਤੇ ਚੱਲ ਕੇ ਆਪਣੇ ਜੀਵਨ ਨੂੰ, ਮਨੁੱਖਾ ਜੀਵਨ ਨੂੰ ਸਫਲ ਕਰੀਏ, ਲਾਹਾ ਲਈਏ। ਸਾਰੀ ਸੰਗਤ ਦਾ ਮੈਂ ਇੱਥੇ ਧੰਨਵਾਦ ਕਰਦਾ। ਇੱਥੇ ਉੱਥੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਕੋਟ ਧੰਨਵਾਦ, ਪੰਜ ਪਿਆਰੇ ਸਾਹਿਬਾਨਾਂ ਦਾ, ਸਿੰਘ ਸਾਹਿਬਾਨਾਂ ਦਾ, ਸ਼੍ਰੋਮਣੀ ਕਮੇਟੀ ਵੱਲੋਂ ਜੋ ਵੀ ਜਿੰਨੇ ਵੀ ਸਾਰੇ ਮੁਲਾਜ਼ਮ ਨੇ ਸਾਰਿਆਂ ਦਾ, ਸਾਡੇ ਇੱਥੇ ਮੈਂਬਰ ਸਾਹਿਬ ਜੋ ਤਰੰਗ ਕਮੇਟੀ ਦੇ ਮੈਂਬਰ ਨੇ, ਸਾਡੇ ਮੈਂਬਰ ਸਾਹਿਬ ਜੋ ਭਦੌੜ ਹਲਕੇ ਤੋਂ ਮੈਂਬਰ ਨੇ ਤੁੰਗਾ ਸਾਹਿਬ, ਉਹ ਵੀ ਸਾਡੀਆਂ ਬੜੀਆਂ ਮਹਾਨ ਸ਼ਖਸੀਅਤਾਂ ਇੱਥੇ ਖੜੀਆਂ ਨੇ। ਸੋ ਉਹਨਾਂ ਦਾ ਵੀ ਧੰਨਵਾਦ, ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਵੀ ਆ ਕੇ ਸਤਿਗੁਰਾਂ ਦੀ ਸੰਗਤੀ ਰੂਪ ਦੇ ਵਿੱਚ ਦਰਸ਼ਨ ਕਰਨ ਲਈ ਆਵੜੇ ਨੇ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ।
ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਜਗਦੀਸ਼ ਸਿੰਘ ਛਿੰਦਾ ਜੀ ਦੇ ਵੱਲੋਂ ਬੰਦੀ ਸਿੰਘਾਂ ਦੀ ਰਿਹਾਈ ਦੇ ਵਾਸਤੇ ਆਪਣੇ ਵਿਚਾਰ ਸਾਂਝੇ ਕੀਤੇ ਗਏ। ਉਹਨਾਂ ਵੱਲੋਂ ਕਿਹਾ ਗਿਆ ਕਿ 1 ਨਵੰਬਰ ਨੂੰ ਸਾਰੇ ਆਪਣੇ ਗੁਰੂ ਘਰਾਂ ਦੇ ਵਿੱਚ ਅਰਦਾਸ ਕਰਨ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰਿਆਣੇ ਦੀ ਸਿੱਖ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ, ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਵੱਲੋਂ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ 1 ਨਵੰਬਰ ਨੂੰ ਸਾਰੇ ਆਪਣੇ ਗੁਰੂ ਘਰਾਂ ਵਿੱਚ ਅਰਦਾਸ ਕਰੋ, ਤਾਂ ਕਿ ਜਿਹੜੇ ਵੀਰ ਸਾਡੇ ਨਜਾਇਜ਼ ਜੇਲ੍ਹਾਂ 'ਚ ਸਜ਼ਾ ਭੁਗਤ ਰਹੇ ਨੇ, ਉਹ ਰਿਹਾ ਹੋ ਕੇ ਆਪਣੇ ਘਰਾਂ ਵਿੱਚ ਪਰਤ ਸਕਣ। ਇਸ ਕਰਕੇ ਇਹ ਜੋ ਵੀਡੀਓ ਹੈ, ਵੀਡੀਓ ਬਣਾ ਕੇ ਤੇ ਫੋਟੋ ਪਾ ਕੇ ਸਾਡੇ ਤੱਕ ਪਹੁੰਚਾਓ, ਤਾਂ ਕਿ ਇਹ ਸਾਰੀਆਂ ਅਸੀਂ ਸੈਂਟਰ ਸਰਕਾਰ ਨੂੰ ਭੇਜ ਸਕੀਏ, ਤਾਂ ਕਿ ਸਰਕਾਰ ਨੂੰ ਪਤਾ ਲੱਗ ਸਕੇ ਕਿ ਹਰ ਨਗਰ ਦੇ ਵਿੱਚੋਂ ਆਵਾਜ਼ ਉੱਠ ਰਹੀ ਹੈ, ਇਹ ਜਨਤਾ ਦੀ ਤੇ ਸੰਗਤ ਦੀ ਆਵਾਜ਼ ਹੈ, ਤੇ ਸਾਡੇ ਵੀਰ ਜਿਹੜੇ ਨੇ ਉਹ ਛੇਤੀ ਤੋਂ ਛੇਤੀ ਰਿਹਾ ਹੋ ਸਕਣ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
350 ਸਾਲਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਹੁਣ ਨਾਲ ਸ਼ਹੀਦੀ ਦਿਵਸ ਸ਼ਤਾਬਦੀ ਸਮਾਗਮ ਜਿਹੜਾ ਹੈ ਉਹ 28, 29 ਅਤੇ 30 ਨਵੰਬਰ ਨੂੰ ਹੋਵੇਗਾ ਅਤੇ ਇਸ ਮੌਕੇ ਹੁਣ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਸੰਗਤਾਂ ਦੇ ਨੂੰ ਹੁਣ ਕਿਹਾ ਗਿਆ ਕਿ ਸਾਰੇ ਧਮਤਾਨ ਸਾਹਿਬ ਵਿਖੇ ਆਪਣੇ ਪਰਿਵਾਰ ਦੇ ਨਾਲ ਪਹੁੰਚਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਮੂਹ ਸੰਗਤਾਂ ਨੂੰ ਸਨਿਮਰ ਬੇਨਤੀ ਕੀਤੀ ਜਾਂਦੀ ਹੈ, ਆਉਣ ਵਾਲੀ 28, 29, 30 ਨਵੰਬਰ ਨੂੰ ਗੁਰਦੁਆਰਾ ਧਮਤਾਨ ਸਾਹਿਬ ਵਿਖੇ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਗੁਰਮਤਿ ਸਮਾਗਮ ਕਰਵਾਏ ਜਾ ਰਹੇ ਹੈ, ਜਿਸ ਵਿੱਚ ਆਪ ਸੰਗਤਾਂ ਨੂੰ ਬੇਨਤੀ ਹੈ, ਆਪ ਸੰਗਤਾਂ ਨੇ ਵੱਧ ਚੜ੍ਹ ਕੇ ਨਾਮ ਬਾਣੀ ਦੇ ਲਾਹੇ ਪ੍ਰਾਪਤ ਕਰਨੇ। ਗੁਰਦੁਆਰਾ ਧਮਤਾਨ ਸਾਹਿਬ ਪਾਤਸ਼ਾਹੀ ਨੌਵੀਂ, ਆਪ ਸਮੂਹ ਸੰਗਤਾਂ ਨੇ ਜ਼ਰੂਰ ਤਿੰਨੇ ਸਮਾਗਮਾਂ ਵਿੱਚ 28, 29, 30 ਨੂੰ ਪਹੁੰਚਣ ਦੀ ਕਿਰਪਾਲਤਾ ਕਰਨੀ, ਜਿਸ ਵਿੱਚ ਕੌਮ ਦੇ ਮਾਇਨਾਜ਼ ਕੀਰਤਨੀਏ, ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਘਰ ਦੇ ਹਜ਼ੂਰੀ ਕੀਰਤਨੀਏ, ਕੌਮ ਦੇ ਮਹਾਨ ਵਿਦਵਾਨ ਕਥਾਵਾਚਕ, ਰਾਗੀ, ਢਾਡੀ, ਕਵੀਸ਼ਰ ਵੀਰ, ਵੱਡੇ ਪੱਧਰ ਤੇ ਇਹ ਗੁਰਮਤਿ ਸਮਾਗਮ ਮਨਾਇਆ ਜਾ ਰਿਹਾ ਹੈ। ਆਪ ਸਮੂਹ ਸੰਗਤਾਂ ਨੂੰ ਬੇਨਤੀ ਹੈ, ਜ਼ਰੂਰ ਪਹੁੰਚਣ ਦੀ ਕਿਰਪਾਲਤਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੀਐਮ ਭਗਵੰਤ ਮਾਨ ਅਤੇ ਉਹਨਾਂ ਦੇ ਨਾਲ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਪਟਿਆਲਾ ਵਿਖੇ ਪਹੁੰਚੇ। ਪਟਿਆਲੇ ਪਹੁੰਚਣ ਤੋਂ ਬਾਅਦ ਇਹ ਸ਼੍ਰੀ ਕਾਲੀ ਮਾਤਾ ਮੰਦਿਰ ਨਤਮਸਤਕ ਹੋਏ।
ਦੂਰ ਦੂਰ ਤੋਂ ਆਏ ਹੋਏ ਸ਼ਰਧਾਲੂਆਂ ਲਈ ਰਿਹਾਇਸ਼ ਦਾ ਪ੍ਰਬੰਧ, ਬਹੁਤ ਸਾਰੇ ਪ੍ਰੋਜੈਕਟ ਨੇ। ਕੁੱਲ 75 ਕਰੋੜ 8 ਲੱਖ ਰੁਪਏ ਦਾ ਪ੍ਰੋਜੈਕਟ ਨੇ। Provision of clean water to temple tank, light and sound show near sarovar, new building block, pathway and corridor, tree court and outer work, Sarovar Kund around with boundary wall and entry gate, fire safety works, corridor construction near Sarovar, sewerage infrastructure upgradation, lift in newly constructed building, Renovation from mall entry gate to main Bhavan, total 75.08 crore the project ਹੈ ਔਰ ਇਸ ਦੇ ਅੱਜ ਮਹਾਮਾਈ ਦਾ ਗੁਣਗਾਨ ਕਰਕੇ, ਇਜਾਜ਼ਤ ਲੈ ਕੇ ਉਹਦੀ ਸ਼ੁਰੂਆਤ ਕਰ ਚੁੱਕੇ ਹਾਂ। ਡੇਲੀ 10,000 ਤੋਂ ਵੱਧ ਸ਼ਰਧਾਲੂ ਇੱਥੇ ਨਤਮਸਤਕ ਹੋਣ ਆਉਂਦੇ ਨੇ। ਸ਼ਨੀਵਾਰ ਨੂੰ ਇਹ ਗਿਣਤੀ ਜਿਹੜੀ ਹੈ 40,000 ਤੱਕ ਪਹੁੰਚ ਜਾਂਦੀ ਹੈ ਤੇ ਜਿਹੜੇ ਮਹਾਮਾਈ ਦੇ ਪਵਿੱਤਰ ਦਿਨ ਨੇ, ਉਹਨਾਂ 'ਚ ਗਿਣਤੀ ਲੱਖ ਤੱਕ ਵੀ ਪਹੁੰਚ ਜਾਂਦੀ ਹੈ। ਸੋ ਤੁਸੀਂ ਦੇਖਦੇ ਹੋ, ਤੁਸੀਂ ਲੋਕਲ ਹੋ ਕਿ ਮੇਨ ਸੜਕ ਤੋਂ ਇੱਕ ਛੋਟੀ ਜਿਹੀ ਐਂਟਰੀ ਸੀ। ਜਿਹੜਾ ਮੇਨ ਡੋਰ ਸੀ, ਬੜੇ ਸਾਲਾਂ ਤੋਂ ਬੰਦ ਪਿਆ ਸੀ। ਸਰੋਵਰ ਜਿਹੜਾ ਉਹ ਸੁੱਕਾ ਪਿਆ ਸੀ। ਸੋ ਐਂਟਰੀ ਜਿਹੜੀ ਹੈ ਮੇਨ ਡੋਰ ਦੇ ਵਿੱਚ ਦੀ ਹੋਊਗੀ, 300 ਕਾਰਾਂ ਦੀ ਪਾਰਕਿੰਗ ਵੀ ਹੋਊਗੀ, ਨਾਲ ਨਾਲ ਗ੍ਰੀਨਰੀ ਨੂੰ ਵੀ ਕਾਇਮ ਰੱਖਿਆ ਜਾਊਗਾ ਤੇ ਸਰੋਵਰ ਦੇ ਵਿੱਚ ਪਾਣੀ ਜਿਹੜਾ ਉਹਦਾ ਪੂਰਾ ਪ੍ਰੋਪਰ ਪ੍ਰਬੰਧ ਕੀਤਾ ਜਾਊਗਾ ਤੇ ਉਹਦੀ ਰੀਸਾਈਕਲਿੰਗ, ਤਾਂ ਕਿ ਪਾਣੀ ਗੰਦਾ ਨਾ ਹੋਵੇ। ਤਾਂ ਹੁਣ ਇਸ ਮੰਦਿਰ ਦੇ ਵਿੱਚ ਸ਼ੋਰ ਵਾਲੇ ਪਾਸਿਓਂ ਨਹੀਂ, ਸ਼ਾਂਤੀ ਵਾਲੇ ਪਾਸਿਓਂ ਆਵਾਂਗੇ। ਤੇ ਜਿੰਨੀ ਵੀ ਕਮੇਟੀ ਹੈ, ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਬਹੁਤ ਛੇਤੀ ਇਹ ਪ੍ਰੋਜੈਕਟ ਜਿਹੜੇ ਨੇ ਬਣਾ ਕੇ ਸਾਨੂੰ ਦਿੱਤੇ ਨੇ ਤੇ ਅਸੀਂ ਉਮੀਦ ਕਰਾਂਗੇ ਕਿ ਉਹ ਆਪ ਅੱਗੇ ਲੱਗ ਕੇ ਜਿਹੜਾ ਇੱਕ ਇੱਕ ਰੁਪਈਆ ਇੱਥੇ ਇਸ ਇਤਿਹਾਸਕ ਜਗ੍ਹਾ ਤੇ ਲਾਉਣ। ਬੰਗਾਲ ਤੋਂ ਲਿਆ ਕੇ ਇੱਥੇ ਜਿਹੜੀ ਜੋਤੀ ਹੈ ਮਹਾਮਾਈ ਦੀ, ਉਹ ਸਥਾਪਿਤ ਕੀਤੀ ਗਈ ਹੈ। ਨਾਰਥ ਇੰਡੀਆ, ਸੈਂਟਰਲ ਇੰਡੀਆ ਤੱਕ ਲੋਕ ਜਿਹੜੇ ਨੇ ਉਹ ਇਸ ਮੰਦਿਰ ਨੂੰ ਮੱਥਾ ਟੇਕਣ ਔਰ ਧਰਮਾਂ ਤੋਂ ਉੱਪਰ ਉੱਠ ਕੇ ਮੱਥਾ ਟੇਕਣ, ਸਾਰੇ ਧਰਮਾਂ ਦੇ ਲੋਕ ਇੱਥੇ ਮਹਾਮਾਈ ਦਾ ਗੁਣਗਾਨ ਕਰਨ, ਮੱਥਾ ਟੇਕਣ, ਆਸ਼ੀਰਵਾਦ ਲੈਣ ਆਉਂਦੇ ਨੇ। ਸੋ ਅਸੀਂ ਆਪਣੇ ਆਪ ਨੂੰ ਕਿਸਮਤ ਵਾਲੇ ਸਮਝਦੇ ਹਾਂ ਕਿ ਸਾਨੂੰ ਇਹ ਕਾਰਜ ਕਰਨ ਦਾ ਸੁਭਾਗ ਪ੍ਰਾਪਤ ਹੋਇਆ। ਔਰ ਆਮ ਆਦਮੀ ਕਲੀਨਿਕ ਦਾ ਵੀ ਅੱਜ ਉਦਘਾਟਨ ਹੋ ਗਿਆ, ਸ਼ੁਰੂ ਹੋ ਗਿਆ ਇਸੇ ਮੰਦਿਰ ਦੇ ਕੰਪਲੈਕਸ ਦੇ ਵਿੱਚ, ਤਾਂ ਕਿ ਦੂਰੋਂ ਦੂਰੋਂ ਜਿਹੜੇ ਸ਼ਰਧਾਲੂ ਆਉਣਗੇ, ਉਹਨਾਂ ਨੂੰ ਕੋਈ ਐਮਰਜੈਂਸੀ ਜਾਂ ਕੋਈ ਬਿਮਾਰੀ ਜੇ ਹੋਵੇ ਤਾਂ ਨਾਲ ਦੀ ਨਾਲ ਉਹਨਾਂ ਦਾ ਟ੍ਰੀਟਮੈਂਟ ਜਿਹੜਾ ਹੋ ਸਕੇ। ਕਲਚਰ ਦੀ ਰਾਜਧਾਨੀ ਕਿਹਾ ਜਾਂਦਾ ਹੈ ਸ਼ਹਿਰ ਨੂੰ, ਪੰਜਾਬ ਦੇ ਸੱਭਿਆਚਾਰ ਦੀ। ਸੋ ਇਸ ਇਤਿਹਾਸਕ ਮੰਦਿਰ ਦਾ ਬੜਾ ਵੱਡਾ ਯੋਗਦਾਨ ਹੈ ਕਿ ਬਹੁਤ ਸਾਰੇ, ਜਿਸ ਤਰ੍ਹਾਂ ਮੈਂ ਕਿਹਾ, ਸ਼ਰਧਾਲੂ ਦੂਰੋਂ ਦੂਰੋਂ ਇੱਥੇ ਮੱਥਾ ਟੇਕਣ ਆਉਂਦੇ ਆ, ਤਾਂ ਸ਼ਹਿਰ ਦੀ ਜਿਹੜੀ ਟੂਰਿਜ਼ਮ ਹੈ ਜਾਂ ਰਿਲੀਜੀਅਸ ਟੂਰਿਜ਼ਮ ਹੈ, ਉਹਨੂੰ ਬਹੁਤ ਵੱਡਾ ਹੁੰਗਾਰਾ ਮਿਲੂਗਾ। ਔਰ ਜਿੰਨਾ ਵੀ ਭਵਿੱਖ ਦੇ ਵਿੱਚ ਕੋਈ ਸਾਨੂੰ ਪ੍ਰੋਜੈਕਟ ਬਣਾ ਕੇ ਦਿਓਗੇ ਇਸ ਸ਼ਹਿਰ ਦੇ ਸੁੰਦਰੀਕਰਨ ਲਈ, ਇਸ ਸ਼ਹਿਰ ਦੇ ਵਿੱਚ ਹੋਰ ਇਸ ਸ਼ਹਿਰ ਨੂੰ ਵਧੀਆ ਬਣਾਉਣ ਲਈ ਜੋ ਵੀ ਸਾਡੇ ਵੱਲੋਂ ਹੋਊਗਾ, ਅਸੀਂ ਆਪਣੇ ਵੱਲੋਂ ਕੋਈ ਕਸਰ ਨਹੀਂ ਛੱਡਾਂਗੇ। ਇਸ ਮੰਦਿਰ ਦੇ ਕਮੇਟੀ ਦੇ ਜਿਹੜੇ ਚੇਅਰਮੈਨ ਸੀਗੇ ਹਰਜਿੰਦਰ ਗੁਪਤਾ ਜੀ, ਉਹ ਹੁਣ ਮੈਂਬਰ ਰਾਜ ਸਭਾ ਬਣ ਚੁੱਕੇ ਨੇ। ਸੋ ਇਹ ਵੀ ਇਸ ਮਹਾਮਾਈ ਦੀ ਕਿਰਪਾ ਹੈ, ਉਹਨਾਂ ਦੀ ਜਿਹੜੀ ਸ਼ਰਧਾ ਧਰਮ ਪ੍ਰਤੀ, ਚਾਹੇ ਉਹ ਰਣੀਕੇ ਵਾਲਾ ਸ਼ਿਵਜੀ ਮੰਦਿਰ ਹੋਵੇ, ਚਾਹੇ ਕਾਲੀ ਮਾਤਾ ਦਾ ਮੰਦਿਰ ਹੋਵੇ, ਚਾਹੇ ਜਿੱਥੇ ਵੀ ਉਹਨਾਂ ਨੂੰ ਮੌਕਾ ਮਿਲਦਾ ਹੈ ਸਮਾਜਿਕ ਸੇਵਾ ਦਾ ਉਹ ਕਰਦੇ ਰਹਿੰਦੇ ਆ।
ਵਰਕਿੰਗ ਪ੍ਰਧਾਨ ਸ਼ੈਰੀ ਕਲਸੀ ਅਤੇ ਉਹਨਾਂ ਦੇ ਨਾਲ ਮੰਤਰੀ ਲਾਲਜੀਤ ਸਿੰਘ ਭੁੱਲਰ ਅਤੇ ਉਹਨਾਂ ਦੇ ਨਾਲ ਗੁਰਦੇਵ ਲਾਖਣਾ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ। ਇਹਨਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਤਰਨਤਾਰਨ ਦੇ ਵਿਖੇ ਕੀਤੀ ਗਈ। ਆਓ ਸੁਣਦੇ ਹਾਂ ਇਹਨਾਂ ਪ੍ਰੈਸ ਕਾਨਫਰੰਸ ਦੇ ਵਿੱਚ ਕੀ ਜਾਣਕਾਰੀ ਜਿਹੜੀ ਆ ਸਾਂਝੀ ਕੀਤੀ ਗਈ।
ਲੋਕ ਆਪ ਕਹਿੰਦੇ ਆ ਵੀ ਤੁਹਾਡੀ ਪਾਰਟੀ ਜਿਹੜੀ ਆ ਉਹ ਕੰਮ ਦੀ ਰਾਜਨੀਤੀ ਕਰਦੀ ਆ। ਵਿਰੋਧੀ ਸਿਰਫ ਭੰਡ ਕੇ ਦੂਜੇ ਕੈਂਡੀਡੇਟ ਨੂੰ ਰੌਲਾ ਰੱਪਾ ਪਾ ਕੇ ਲੜਾਈ ਝਗੜਾ ਕਰਕੇ ਵੋਟਾਂ ਲੈਣ ਦੀ ਕੋਸ਼ਿਸ਼ ਕਰ ਰਹੇ ਆ। ਆਮ ਆਦਮੀ ਪਾਰਟੀ ਜਿਹੜੀ ਆ ਉਹ ਆਪਦੇ ਕੰਮ ਕਰਕੇ, ਵਿਕਾਸ ਕਰਕੇ, ਇਲਾਕੇ ਦੀ ਡਿਵੈਲਪਮੈਂਟ ਕਰਾ ਕੇ ਜਿਹੜੀ ਆ ਉਹ ਦੱਸ ਕੇ ਲੋਕਾਂ ਨੂੰ ਉਹਦੇ ਨਾਂ ਤੇ ਵੋਟਾਂ ਲੈ ਰਹੀ ਆ। ਹੁਣ ਕੁਝ ਦਿਨਾਂ ਦੇ ਵਿੱਚ ਇੱਕ ਟੋਲ ਪਲਾਜ਼ਾ ਹੋਰ ਸਰਦਾਰ ਭਗਵੰਤ ਸਿੰਘ ਮਾਨ ਬੰਦ ਕਰਨ ਜਾ ਰਹੇ, 19ਵਾਂ ਟੋਲ ਪਲਾਜ਼ਾ ਹੋ ਜਾਣਾ। 19 ਟੋਲ ਪਲਾਜ਼ੇ ਬੰਦ ਹੋਣ ਤੋਂ ਬਾਅਦ ਸਾਲ ਦਾ 225 ਕਰੋੜ ਰੁਪਈਆ ਪੰਜਾਬ ਦੇ ਲੋਕਾਂ ਦਾ ਬਚਣਾ। ਨਹੀਂ ਤੇ ਪੁਰਾਣੀਆਂ ਸਰਕਾਰਾਂ ਦੇ ਵਿੱਚ ਟੋਲ ਪਲਾਜ਼ੇ ਵਾਲੇ ਜਿਹੜੇ ਆ ਉਹ ਮੌਜੂਦਾ ਸਰਕਾਰ ਦੇ ਮੁੱਖ ਮੰਤਰੀ ਨਾਲ ਜਾ ਕੇ ਗੰਢ ਤੁੱਪ ਕਰ ਲੈਂਦੇ ਸੀ, ਤੇ ਜੇ ਮੰਨ ਲਓ 225 ਕਰੋੜ ਰੁਪਈਆ ਸਾਲ ਦਾ ਬਣਨਾ, ਉਹਦੇ ਚੋਂ ਕੋਈ 50-60 ਕਰੋੜ ਰੁਪਈਆ ਸਰਕਾਰ ਦੇ ਵਿੱਚ ਮੰਤਰੀਆਂ ਨੂੰ, ਮੁੱਖ ਮੰਤਰੀਆਂ ਨੂੰ ਦੇ ਦੇਣਾ ਤੇ ਬਾਕੀ ਉਹਨਾਂ ਆਪਦੀਆਂ ਜੇਬਾਂ ਭਰ ਲੈਣੀਆਂ। ਇਹ ਤਾਂ ਹੀ ਸੰਭਵ ਹੋਣ ਦਈਆਂ ਇਹ ਗੱਲਾਂ। ਆਮ ਘਰ ਚੋਂ, ਆਮ ਲੋਕਾਂ ਦੀ ਸਰਕਾਰ ਚੋਂ ਨੁਮਾਇੰਦੇ ਬਣੇ ਆ, ਆਮ ਘਰਾਂ ਦਾ ਮੁੰਡਾ ਮੁੱਖ ਮੰਤਰੀ ਬਣਿਆ, ਆਮ ਘਰਾਂ ਦੇ ਮੁੰਡੇ ਕੁੜੀਆਂ ਮੰਤਰੀ ਐਮਐਲਏ ਬਣਿਆ। ਇਹ ਗੱਲਾਂ ਤਾਂ ਹੀ ਸੰਭਵ ਹੁੰਦੀਆਂ ਪਈਆਂ। ਤੇ ਇਸੇ ਤਰ੍ਹਾਂ ਹੀ ਸਕੂਲ ਆਫ ਐਮੀਨੈਂਸ ਹਰ ਹਲਕੇ ਦੇ ਵਿੱਚ ਬਣਦੇ ਪਏ ਆ, ਬੱਚਿਆਂ ਨੂੰ ਪੜ੍ਹਾਈ ਫ੍ਰੀ ਆ। ਲੋਕ ਆਪ ਪਿੰਡਾਂ ਦੇ ਵਿੱਚ ਗੱਲਾਂ ਕਰਦੇ ਆ ਵੀ ਸਾਡੇ ਗੁਆਂਢ 'ਚ ਮਜ਼ਦੂਰੀ ਦਾ ਕੰਮ ਕਰਦਾ ਬੰਦਾ ਤੇ ਉਹਦੀ ਬੇਟੀ ਜਿਹੜੀ ਉਹ ਸਬ ਇੰਸਪੈਕਟਰ ਭਰਤੀ ਹੋਈ ਆ। ਲੋਕ ਆਪ ਗੱਲਾਂ ਕਰਦੇ ਆ, ਮੋਟਰਸਾਈਕਲ ਸਕੂਟਰ ਦਾ ਮਕੈਨਿਕੀ ਦਾ ਕੰਮ ਕਰਦਾ ਬੰਦਾ, ਉਹਦਾ ਮੁੰਡਾ ਟੀਚਰ ਭਰਤੀ ਹੋਇਆ। ਇਸੇ ਤਰ੍ਹਾਂ ਤਹਿਸੀਲਦਾਰ, ਨਾਇਬ ਤਹਿਸੀਲਦਾਰ, ਜੱਜ ਆਮ ਘਰਾਂ ਚੋਂ, ਗਰੀਬ ਪਰਿਵਾਰਾਂ ਚੋਂ, ਮਜ਼ਦੂਰੀ ਕਰਨ ਵਾਲੇ ਪਰਿਵਾਰਾਂ ਚੋਂ ਬੱਚੇ ਭਰਤੀ ਹੁੰਦੇ ਆ। ਉਹ ਕਿਉਂ ਭਰਤੀ ਹੁੰਦੇ ਆ? ਕਿਉਂਕਿ ਆਮ ਆਦਮੀ ਪਾਰਟੀ ਨੇ ਬਿਨਾਂ ਕਿਸੇ ਰਿਸ਼ਵਤ ਤੋਂ, ਬਿਨਾਂ ਕਿਸੇ ਸਿਫਾਰਿਸ਼ ਤੋਂ ਮੈਰਿਟ ਦੇ ਆਧਾਰ ਤੇ ਬੱਚਿਆਂ ਨੂੰ ਭਰਤੀ ਕੀਤਾ। ਜਿਹੜੇ ਬੱਚੇ ਪੜ੍ਹੇ ਲਿਖੇ ਆ ਉਹ ਜਦੋਂ ਟੈਸਟ ਹੁੰਦਾ, ਟੈਸਟ ਕਲੀਅਰ ਕਰਦੇ ਆ, ਬੱਚਿਆਂ ਦੇ ਨੰਬਰ ਵੱਧ ਆਉਂਦੇ ਆ, ਮੈਰਿਟ ਬਣਦੀ ਆ, ਤੇ ਗਰੀਬ ਘਰਾਂ ਦੇ ਬੱਚਿਆਂ ਦੇ ਹਮੇਸ਼ਾ ਨੰਬਰ ਤਗੜੇ ਮਾਂ ਪਿਓ ਦੇ ਬੱਚਿਆਂ ਨਾਲੋਂ ਵੱਧ ਆਉਂਦੇ, ਕਿਉਂਕਿ ਜਿਹੜਾ ਤਗੜੇ ਦਾ ਬੱਚਾ ਹੁੰਦਾ ਉਹਨੂੰ ਆਸ ਹੁੰਦੀ ਆ ਵੀ ਮੇਰੇ ਪਿਓ ਨੇ ਪੈਸੇ ਦੇ ਦੇਣੇ ਆ, ਜੇ ਪੈਸੇ ਨਾ ਦਊ ਕੋਈ ਨਹੀਂ, ਮੰਤਰੀ, ਐਮਐਲਏ, ਮੁੱਖ ਮੰਤਰੀ ਤੱਕ ਪਹੁੰਚ ਆ ਮੇਰੇ ਬਾਪ ਦੀ, ਸਿਫਾਰਸ਼ ਹੋ ਜਾਣੀ ਆ। ਉਹ ਸਿਫਾਰਸ਼ 2022 ਤੋਂ ਪਹਿਲਾਂ ਪਹਿਲਾਂ ਅਕਾਲੀ ਤੇ ਕਾਂਗਰਸ ਗੌਰਮੈਂਟ ਵੇਲੇ ਪ੍ਰੋਪਰ ਚੱਲਦੀ ਰਹੀ ਆ, ਪਰ 22 ਤੋਂ ਬਾਅਦ ਉਹ ਸਿਫਾਰਸ਼ਾਂ ਬੰਦ ਹੋ ਗਈਆਂ ਆ। ਹੁਣ ਜਿਹੜਾ ਸਰਵੇ ਵੇਖੋ ਹਰ ਸਰਕਾਰ ਦੇ ਵਿੱਚ ਨਿਕਲ ਕੇ ਸਾਹਮਣੇ ਆਉਂਦਾ, 90% ਗਰੀਬ ਘਰਾਂ ਦੇ ਮੁੰਡੇ ਕੁੜੀਆਂ ਜਿਨ੍ਹਾਂ ਨੂੰ ਸਰਕਾਰੀ ਨੌਕਰੀਆਂ ਮਿਲੀਆਂ, ਤੇ 22 ਤੋਂ ਪਹਿਲਾਂ 17 ਤੋਂ 22 ਤੱਕ ਤੇ 12 ਤੋਂ 17 ਤੱਕ 90% ਅਮੀਰ ਘਰਾਂ ਦੇ ਬੱਚੇ ਆ ਜਿਨ੍ਹਾਂ ਨੂੰ ਨੌਕਰੀਆਂ ਮਿਲੀਆਂ। ਤੇ ਇਹਦਾ ਮਤਲਬ ਕੀ ਹੈ? ਇਹ ਤੋਂ ਸਾਫ਼ ਜ਼ਾਹਰ ਆ ਕਿ ਉਦੋਂ ਸਿਫਾਰਸ਼ ਨਾਲ ਤੇ ਪੈਸੇ ਨਾਲ ਨੌਕਰੀਆਂ ਮਿਲੀਆਂ, ਹੁਣ 22 ਤੋਂ ਬਾਅਦ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਬੱਚਿਆਂ ਨੂੰ ਮੈਰਿਟ ਦੇ ਆਧਾਰ ਤੇ ਇੰਟੈਲੀਜੈਂਟ ਬੱਚਿਆਂ ਨੂੰ ਨੌਕਰੀਆਂ ਮਿਲੀਆਂ। ਉਸੇ ਤਰ੍ਹਾਂ ਹੀ ਕਿਸਾਨਾਂ ਨੂੰ ਖੇਤਾਂ ਦੇ ਵਿੱਚ ਨਹਿਰੀ ਪਾਣੀ ਮਿਲਿਆ, ਖੇਤਾਂ ਦੇ ਵਿੱਚ 24 ਘੰਟੇ ਬਿਜਲੀ ਮਿਲਦੀ ਪਈ ਆ। ਨਹੀਂ ਤੇ ਅੱਗੇ ਕਿਸਾਨ ਨੇ ਰਾਤ ਨੂੰ 12-1 ਵਜੇ ਮੋਟਰ ਤੇ ਜਾਣਾ, ਪਾਣੀ ਲਾਉਣਾ ਖੇਤ, ਸੱਪਾਂ ਦੀਆਂ ਸਿਰੀਆਂ ਮਿੱਧਦੇ ਫਿਰਨਾ, ਰਾਤ ਬਰਾਤੇ ਕਈ ਵਾਰ ਲੋਕਾਂ ਦੀਆਂ ਦੁਸ਼ਮਣੀਆਂ ਦੁੱਖ ਵੈਰ ਹੋਣੇ, ਰਾਤ ਨੂੰ ਡਰਦਿਆਂ ਤਿੰਨ ਤਿੰਨ ਚਾਰ ਚਾਰ ਬੰਦੇ ਲੈ ਕੇ ਜਾਣੇ, ਨਾਲ ਹਥਿਆਰ ਲੈ ਕੇ ਪਾਣੀ ਲਾਉਣ ਜਾਣਾ। ਹੁਣ ਕਿਸਾਨ ਦਿਨ ਚੜ੍ਹੇ ਜਾਂਦਾ, ਸੂਰਜ ਚੜ੍ਹੇ ਤੋਂ ਆਪਦੀ ਮੋਟਰ ਛੱਡਦਾ, ਪੈਲੀ ਦੀ ਸਿੰਚਾਈ ਕਰਦਾ, ਸ਼ਾਮਾਂ ਨੂੰ ਸੂਰਜ ਡੁੱਬਣ ਤੋਂ ਪਹਿਲਾਂ ਪਹਿਲਾਂ ਘਰੇ ਆ ਜਾਂਦਾ। ਵੀ ਕਿਸਾਨ ਵੀ ਜਿਵੇਂ ਨੌਕਰੀ ਵਾਲਾ ਜਾਂਦਾ ਦਿਨੇ 9 ਵਜੇ, ਸ਼ਾਮੀ 5 ਵਜੇ ਘਰੇ ਆ ਜਾਂਦਾ, ਉਸੇ ਤਰ੍ਹਾਂ ਕਿਸਾਨ ਵੀ ਹੁਣ ਦਿਨੇ ਦਿਨੇ ਖੇਤ ਜਾਊ, ਆਪਦੀ ਪੈਲੀ ਦੀ ਸਿੰਚਾਈ ਕਰਕੇ ਵੇਲੇ ਨਾਲ ਘਰੇ ਆ ਕੇ ਆਪਦੇ ਪਰਿਵਾਰ 'ਚ ਰਾਤ ਨੂੰ ਬਹਿ ਕੇ ਇਕੱਠੇ ਬਹਿ ਕੇ ਰੋਟੀ ਖਾਣਗੇ ਤੇ ਇਕੱਠੇ ਗੱਪਾਂ ਮਾਰਨਗੇ। ਉਹਦੇ ਬਾਅਦ ਸੁੱਖ ਦੀ ਨੀਂਦ ਸੌਊਗਾ ਸਾਡਾ ਕਿਸਾਨ ਭਰਾ। ਇਸੇ ਤਰ੍ਹਾਂ ਹੀ ਬੱਚਿਆਂ ਨੂੰ ਜੇ ਨੌਕਰੀਆਂ ਦਿੱਤੀਆਂ, ਉਹਦੇ ਬਾਅਦ ਹੋਰ ਨੌਕਰੀਆਂ ਦੇ ਵਸੀਲੇ ਵੀ ਪੈਦਾ ਕੀਤੇ। ਆਉਣ ਵਾਲੇ ਸਮੇਂ ਦੇ ਵਿੱਚ ਵਿੱਚੇ ਇੰਡਸਟਰੀ ਵਾਲੀਆਂ, ਵਿੱਚੇ ਸਰਕਾਰੀ ਨੌਕਰੀਆਂ, ਘੱਟ ਤੋਂ ਘੱਟ 2 ਲੱਖ ਨੌਕਰੀਆਂ ਜਿਹੜੀਆਂ ਵਾ ਉਹ ਬੱਚਿਆਂ ਵਾਸਤੇ ਸਰਦਾਰ ਭਗਵੰਤ ਸਿੰਘ ਮਾਨ ਪੈਦਾ ਕਰਦੇ ਪਏ ਆ। ਜਿਵੇਂ ਪਟਵਾਰੀਆਂ ਦੀਆਂ ਭਰਤੀਆਂ ਹੋਣੀਆਂ, ਟੀਚਰਾਂ ਦੀਆਂ ਭਰਤੀਆਂ ਹੋਣੀਆਂ, ਪੁਲਿਸ ਡਿਪਾਰਟਮੈਂਟ ਦੇ ਵਿੱਚ ਭਰਤੀਆਂ ਹੋਣੀਆਂ। ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬੋਲਦਿਆਂ ਦੱਸਿਆ ਵੀ ਜਿਹੜੀ ਨਫਰੀ ਆ ਉਹ ਪੁਲਿਸ ਦੀ ਆ 80,000। ਅੱਜ ਤੋਂ 30 ਸਾਲ ਪਹਿਲਾਂ ਵੀ 80,000 ਸੀ ਤੇ ਅੱਜ ਆਬਾਦੀ ਕਿੰਨੀ ਵੱਧ ਗਈ ਆ ਤੇ ਅੱਜ ਵੀ 80,000 ਆ। ਮਾਨ ਸਾਹਿਬ ਨੇ ਕਿਹਾ ਵੀ ਅਸੀਂ ਜਿਹੜੀ ਨਫਰੀ ਆ ਪੁਲਿਸ ਦੀ ਉਹਨੂੰ 1 ਲੱਖ ਕਰਾਂਗੇ, ਯਾਨੀ ਕਿ ਜਿਹੜੀ 80,000 ਨਫਰੀ ਉਹ ਪੂਰੀ ਕਰਕੇ ਭਰਤੀ, ਉਹਦੇ ਬਾਅਦ 20,000 ਪੁਲਿਸ ਮੁਲਾਜ਼ਮਾਂ ਦੀ ਹੋਰ ਭਰਤੀ ਹੋਊਗੀ। ਮੈਂ ਨੌਜਵਾਨ ਬੱਚੇ ਬੱਚੀਆਂ ਨੂੰ ਇਹ ਬੇਨਤੀ ਕਰਦਾ ਕਿ ਸਵੇਰੇ ਗਰਾਊਂਡ 'ਚ ਜਾ ਕੇ ਰਨਿੰਗ ਕਰੋ, ਆਪਦਾ ਸਰੀਰ ਫਿੱਟ ਬਣਾਓ, ਆਪਦੀ ਪੜ੍ਹਾਈ ਪ੍ਰੋਪਰ ਕਰੋ। ਤੁਹਾਡੇ ਜਿਹੜੇ ਭਵਿੱਖ ਦੀ ਚਿੰਤਾ ਹੈ ਉਹ ਸਰਦਾਰ ਭਗਵੰਤ ਸਿੰਘ ਮਾਨ ਨੂੰ ਆ। ਤੁਸੀਂ ਤਗੜੇ ਹੋ ਕੇ ਬਸ ਸਰੀਰ ਨੂੰ ਸਾਂਭ ਕੇ ਰੱਖੋ, ਰਨਿੰਗ ਕਰੋ, ਆਪਦਾ ਸਟੈਮਿਨਾ ਬਣਾਓ, ਤਾਂ ਜੋ ਜਦੋਂ ਕੋਈ ਭਰਤੀ ਨਿਕਲੇ ਤੇ ਤੁਹਾਨੂੰ ਰਨਿੰਗ ਕਰਨ ਦੇ ਵਿੱਚ, ਤੁਹਾਨੂੰ ਡਾਕਟਰੀ ਦੇ ਵਿੱਚ ਕੋਈ ਢਿੱਕਾ ਨਾ ਆਵੇ। ਆਪਦੀ ਪ੍ਰੈਕਟਿਸ ਪੂਰੀ ਜਾਰੀ ਰੱਖੋ। ਤੁਹਾਨੂੰ ਨੌਕਰੀਆਂ ਦੇਣ ਦਾ ਜਿਹੜਾ ਜੁੰਮਾ ਉਹ ਸਰਦਾਰ ਭਗਵੰਤ ਸਿੰਘ ਮਾਨ ਦਾ। ਬਸ ਬੇਨਤੀ ਇਹ ਆ, ਜਦੋਂ ਕੋਈ ਲੀਡਰ ਕੰਮ ਕਰਦਾ ਤੇ ਆਪਾਂ ਉਹਦੇ ਕੰਮ ਦੀ ਪ੍ਰਸ਼ੰਸਾ ਕਿਹੜੇ ਰੂਪ 'ਚ ਕਰ ਸਕਦੇ ਆ? ਜਦੋਂ ਇਹੋ ਜਿਹੀ ਕੋਈ ਚੋਣ ਆਉਂਦੀ ਆ, ਕੋਈ ਨਗਰ ਕੌਂਸਲ ਦੀ ਚੋਣ ਆਉਂਦੀ ਆ, ਕੋਈ ਬਾਈ ਇਲੈਕਸ਼ਨ ਆਉਂਦੀ ਆ, ਕੋਈ ਬਲਾਕ ਸਮਿਤੀ, ਜ਼ਿਲ੍ਹਾ ਪ੍ਰੀਸ਼ਦ ਜਾਂ ਸਰਪੰਚੀਆਂ ਦੀ ਇਲੈਕਸ਼ਨ ਆਉਂਦੀ ਆ। ਅੱਗੇ ਸਮੇਂ-ਸਮੇਂ ਤੇ ਜਿਹੜੀਆਂ ਵੀ ਇਲੈਕਸ਼ਨ ਆਈਆਂ, ਭਾਵੇਂ ਕੋਈ ਬਾਈਪੋਲ ਆਈ ਆ, ਭਾਵੇਂ ਕੋਈ ਸਰਪੰਚੀ ਆਈ ਆ, ਭਾਵੇਂ ਕੋਈ ਨਗਰ ਕੌਂਸਲ ਦੀ ਚੋਣ ਆਈ ਆ, ਤੁਹਾਂ ਵੱਡਾ ਫਤਵਾ ਆਮ ਆਦਮੀ ਪਾਰਟੀ ਦੇ ਹੱਕ 'ਚ ਹੀ ਦਿੱਤਾ ਪੰਜਾਬ ਦੇ ਲੋਕਾਂ ਨੇ। ਹੁਣ ਜਿਹੜੀ ਇਹ ਤਰਨਤਾਰਨ ਵਾਲੇ ਬਾਈ ਇਲੈਕਸ਼ਨ ਆ, ਹਰਮੀਤ ਸਿੰਘ ਸੰਧੂ ਆਪਣੇ ਉਮੀਦਵਾਰ ਨੇ। ਤਗੜੇ ਹੋ ਕੇ ਆਪਾਂ ਮੋਹਰ ਲਾਉਣੀ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੰਮਾਂ ਤੇ, ਤਾਂ ਜੋ ਹੋਰ ਜੋਸ਼ ਨਾਲ, ਹੋਰ ਜ਼ੋਰ ਨਾਲ ਪੂਰੇ ਪੰਜਾਬ ਦੇ ਕੰਮ ਕੀਤੇ ਜਾਣ, ਤਰਨਤਾਰਨ ਵਿਧਾਨ ਸਭਾ ਦੇ ਕੰਮ ਕੀਤੇ ਜਾਣ। ਬਾਕੀ ਲੋਕ ਬੜੇ ਸਿਆਣੇ ਆ, ਸੰਗਤ ਬੜੀ ਸਿਆਣੀ ਆ।
ਇਹ ਸਨ ਹੁਣ ਤੱਕ ਦੀਆਂ ਮੁੱਖ ਸਰਗਰਮੀਆਂ। ਇੱਦਾਂ ਦੀਆਂ ਹੋਰ ਸਰਗਰਮੀਆਂ ਲੈ ਕੇ ਫੇਰ ਤੁਹਾਡੇ ਸਾਹਮਣੇ ਰੂਬਰੂ ਹੋਵਾਂਗੇ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।